ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਸੇਲਬਰਾ ਤੇ ਬਾਈ ਡਾਕਟਰ ਕਮਲ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ, ਤੇ ਵੀਡੀਓ ਦੇ ਵਿੱਚ ਇੱਕ ਚੰਗੀ ਝੋਟੀ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਹਦਾ ਪਿਛਲੇ ਸੂਏ ਦਾ ਜਿਹੜਾ ਦੁੱਧ ਦਾ ਰਿਕਾਰਡ ਬਹੁਤ ਚੰਗਾ ਰਿਹਾ ਤੇ ਸੂਣ ਦੇ ਬਿਲਕੁਲ ਨੇੜੇ ਆ, ਹੋ ਸਕੇ ਇੱਕ ਦੋ ਦਿਨ ਤਕਰੀਬਨ ਸੂਣ ਦੇ ਵਿੱਚ ਲਵੇ, ਤੇ ਚੰਗਾ ਥਣ ਹੈ। ਤੇ ਕੱਦ ਕਾਠ ਜੇ ਦੀ ਗੱਲ ਕਰੀਏ, ਕੱਦ ਕਾਠ ਵੀ ਮਿੱਤਰੋ ਫੁੱਲ ਆ ਤੇ ਸਿੰਗਾਂ ਦੀ ਸ਼ੇਪ ਵੀ ਸੋਹਣੀ ਹੈ। ਸੋ ਹਵਾਨਾ ਬਹੁਤ ਹੀ ਸੋਹਣਾ ਬਣਾਉਂਦੀ ਆ ਰਹੀ ਹੈ ਤੇ ਅੱਗੇ ਨੂੰ ਵੀ ਬਹੁਤ ਦਿਖਾਈ ਦਿੰਦਾ, ਤੇ ਬੈਕ ਸਾਈਡ ਮਿੱਤਰੋ ਤੁਸੀਂ ਤੁਸੀਂ ਦੇਖ ਸਕਦੇ ਹੋ, ਸੋ ਤਾਂ ਹੀ ਹਵਾਨਾ ਦਿਖਾਈ ਦਿੰਦਾ ਤੇ ਪੂਰਾ ਫਿਕਸ ਹਵਾਨਾ ਹੈ। ਕਿੰਨਾ ਦੁੱਧ ਸੀ ਤੇ ਕਿਹੜਾ ਗਾਹਾਂ ਸਿਮਣ ਲੱਗਿਆ, ਇਹਦੀ ਆਪਾਂ ਗੱਲਬਾਤ ਬਾਈ ਦੇ ਨਾਲ ਕਰਦੇ ਹਾਂ। ਫੇਰ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਠੀਕ ਹੈ। ਇਹ ਜਿਹੜੀ ਆਪਾਂ ਮੱਝ ਦਿਖਾਈ ਹੈ, ਇਹਦਾ ਮੇਨ ਸੂਆ ਕਿਹੜਾ ਹੈ?
ਦੂਜੇ ਸੂਏ ਜੀ।
ਦੂਜੇ ਸੂਏ ਸੂਣੀ ਹੈ।
ਹਾਂਜੀ।
ਕਿੰਨੇ ਕੁ ਦਿਨ ਬਾਕੀ ਹੈ?
ਬਸ ਅ, ਪੂਰੇ ਹੋਣ 'ਚ ਚਾਰ ਕੁ ਦਿਨ ਪਏ ਆ ਜੀ।
ਤਿੰਨ ਚਾਰ ਦਿਨ ਲੈਂਦੀ ਹੈ ਮੰਨ ਲਾ।
ਹਾਂਜੀ ਹਾਂਜੀ।
ਪਹਿਲਾਂ ਮਗਰੋਂ ਕਸੋ ਵੀ ਸੂ ਸਕਦੀ ਹੈ ਨਾ।
ਹਾਂਜੀ ਹਾਂਜੀ।
ਸਹੀ ਇਹਨੇ ਕਿੰਨਾ ਦੁੱਧ ਦਿੱਤਾ ਪਹਿਲੇ ਸੂਏ?
ਜਮਾ ਜਿਹੜਾ ਕੰਡੇ ਵਾਲਾ ਆਪਣੇ ਕੋਲ ਪਹਿਲੇ ਸੂਏ ਸੋਲਾਂ ਕਿਲੋ ਦਾ ਦਿੱਤਾ ਜੀ ਇਹਨੇ।
ਠੀਕ ਆ, ਸੋਲਾਂ ਜਦੋਂ ਆਪਾਂ ਕਹਿੰਦੇ ਨਾ, ਅਗਲਾ ਹੋਰ ਉਂਝੇ ਸਮਝਦਾ ਹਨਾ, ਕਿਉਂਕਿ ਜਿਹਦੇ ਘਰਾਂ ਦੀਆਂ ਦਸ ਗਿਆਰਾਂ ਦਿੰਦੀਆਂ ਪਹਿਲੇ ਸੂਏ, ਉਹ ਫਿਰ ਉਹਨੂੰ ਐ ਲੱਗਦਾ ਵੀ ਬਾਹਲਾ ਹਨਾ।
ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ।
ਤੇ ਹੁਣ ਇਹਦਾ ਟੀਕਾ ਕਿਹੜਾ ਲੱਗਿਆ ਜੀ?
ਇਹਦੇ ਕੋਹੇਨੂਰ ਦਾ ਸੀਮਨ ਲੱਗਿਆ ਵਾ ਜੀ।
ਠੀਕ ਹੈ।
ਤੇ ਪਿਛਲੀ ਵਾਰ ਇਹਨੇ ਬਹੁਤ ਚੰਗੀ ਕੱਟੀ ਦਿੱਤੀ ਸੀ, ਉਹ ਖੜੀ ਆ ਬਜਰੰਗੀ ਸਾਹਣ ਦੀ ਆ ਉਹ।
ਠੀਕ ਹੈ। ਆ ਬਜਰੰਗੀ ਸਾਹਣ ਦੀ ਆ
ਪਿਛਲੀ ਵਾਰੀ ਬੀ ਐਫ ਤੋਂ ਜ਼ੀਰੋ ਤੋਂ ਤਿੰਨ ਮਹੀਨਿਆਂ 'ਚ ਤੀਜੇ ਸਥਾਨ ਤੇ ਆਈ ਸੀਗੀ ਜੀ ਇਹ।
ਤੀਜੇ ਸਥਾਨ ਤੇ।
ਆਪਣੇ ਕੋਲ ਸਰਟੀਫਿਕੇਟ, ਫੋਟੋਆਂ, ਸਾਰਾ ਕੁਝ ਇਹਦਾ ਹੈਗਾ ਜੀ।
ਮੰਨ ਲੈ ਵੀ ਇਹਦੀ ਉਮਰ ਬਾਰਾਂ ਮਹੀਨੇ ਤੋਂ ਉੱਪਰ ਲੰਘ ਗਈ।
ਬਸ ਹਾਂ, ਮੰਨ ਕੇ ਚੱਲੋ ਵੀ ਦੋ ਕੁ ਮਹੀਨਿਆਂ ਦੀ ਸੀਗੀ ਉਦੋਂ, ਚੌਦਾਂ ਕੁ ਮਹੀਨਿਆਂ ਦੀ ਹੋ ਗਈ ਲਗਭਗ।
ਠੀਕ ਹੈ, ਚੌਦਾਂ ਮਹੀਨਿਆਂ ਦੀ ਹੈ ਨਾ। ਤੇ ਸੋਹਣੀ ਸਾਣੀ ਬਹੁਤ ਆ ਹਨਾ।
ਹਾਂਜੀ, ਨਹੀਂ ਚੌਦਾਂ ਦੀ ਨਹੀਂ ਜੀ, ਸੱਤ ਕੁ ਦਿਨਾਂ ਦੀ ਸੀਗੀ ਜਿੱਦਾਂ ਮੇਲੇ ਤੇ ਲੈ ਕੇ ਗਏ ਇਹਨੂੰ।
ਹਾਂ, ਠੀਕ ਹੈ, ਠੀਕ ਹੈ, ਸਾਲ ਕਰੀ ਆ।
ਬਸ ਸਾਲ ਕੁ ਦੀ ਆ। ਹਾਂਜੀ
ਠੀਕ ਹੈ। ਤੇ ਇਹ ਤੀਜੇ ਨੰਬਰ ਤੇ ਆਈ ਸੀ, ਉਦੋਂ ਬਾਅਦ ਨਹੀਂ ਕੋਈ ਮੇਲਾ ਦਿਖਾਇਆ?
ਹਾਂਜੀ। ਨਹੀਂ, ਉਦੋਂ ਬਾਅਦ ਟਾਈਮ ਨਹੀਂ ਲੱਗਿਆ, ਥੋੜੀ ਸਾਂਭ ਸੰਭਾਲ ਘੱਟ ਹੋਈ ਹੈ ਜੀ ਇਹਦੀ।
ਹਾਂ, ਉਹਨੇ ਬਣੀ ਨਹੀਂ ਹਨਾ।
ਹਾਂ, ਪਹਿਲਾਂ ਤਾਂ ਬਹੁਤ ਨਰੋਈ ਸੀ, ਆਪਣੇ ਕੋਲ ਫੋਟੋਆਂ ਵੀ ਹੈਗੀਆਂ ਜੀ। ਤੇ ਉਹ ਬਾਈ ਅਨਿਲ ਬਜਰੰਗੀ ਸਾਹਣ ਵਾਲਾ, ਉਹ ਵੀ ਆ ਕੇ ਗਿਆ ਸੀ, ਉਹ ਵੀ ਆਪਣੇ ਕੋਲ ਵੀਡੀਓ ਹੈਗੀ ਹੈ, ਦੇਖ ਕੇ ਗਿਆ ਸੀ।
ਹਾਂ,
ਉਹ ਟੈਗਿੰਗ ਕਰਨ ਆਇਆ ਸੀ, ਉਹ ਮੇਲੇ ਤੇ ਲਿਜਾਣ ਕਰਕੇ ਉਹਦਾ ਟੈਗਿੰਗ ਮੈਂ ਮੇਲੇ ਤੋਂ ਬਾਅਦ ਕਰੂੰਗਾ ਵੀ ਕੋਈ ਹੋਊ ਉਹਦਾ ਕੋਈ ਚੱਕਰ।
ਠੀਕ ਹੈ। ਹਾਂ,
ਕਹਿੰਦਾ ਵੀ ਜੇ ਮੈਂ ਆਪਦੇ ਸਾਹਣ ਦੀ ਟੈਗਿੰਗ ਕਰ ਦਿੰਦਾ ਤਾਂ ਉਹ ਪੋਜੀਸ਼ਨ ਨਹੀਂ ਦਿੰਦੇ ਮੇਰੇ ਸਾਹਣ ਦੇ ਬੱਚਿਆਂ ਨੂੰ ਮੇਲੇ ਵਾਲੇ, ਉਹ ਟੈਗਿੰਗ ਨਹੀਂ ਕਰਕੇ ਗਿਆ।
ਠੀਕ ਆ, ਠੀਕ ਆ। ਉਦੋਂ ਬਾਅਦ ਕਰ ਗਿਆ ਫਿਰ ਘਰੇ ਨੇ?
ਨਹੀਂ, ਟਾਈਮ ਨਹੀਂ ਲੱਗਿਆ ਜੀ।
ਉਦੋਂ ਬਾਅਦ ਟਾਈਮ ਨਹੀਂ ਲੱਗਿਆ।
ਹਾਂ ਜੀ, ਉਹ ਸੀਮੈਂਟ ਮੇਰੇ ਕੋਲ ਪਾ ਕੇ ਆਉਣਾ ਹੁੰਦਾ ਆ ਕੇ ਉਹ।
ਠੀਕ ਹੈ, ਆਪ ਪਾ ਕੇ ਜਾਂਦਾ।
ਹਾਂਜੀ ਹਾਂ।
ਠੀਕ ਹੈ। ਹੁਣ ਜੇ ਆਪਾਂ ਰੇਟ ਦੀ ਗੱਲ ਕਰੀਏ ਵੀ ਕਿੰਨਾ ਰੇਟ ਹੈ ਜੀ?
ਰੇਟ ਇਹਦਾ ਜੀ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਇਆ।
ਇੱਕ ਅੱਸੀ, ਮਾਣ ਤਾਣ।
ਹਾਂਜੀ, ਮਾਣ ਤਾਣ ਕਰਾਂਗੇ ਜੀ।
ਠੀਕ ਹੈ, ਤੋਰੋ ਜੀ ਮਾੜਾ ਫਿਰ ਇਹਨੂੰ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਜ਼ਰੂਰ ਕਰਿਓ ਸੰਪਰਕ। ਕੋਈ ਨਹੀਂ, ਤੋਰੋ ਜੀ ਮਾੜਾ ਜਿਹਾ। ਸੋ ਵੱਡੇ ਕੱਦ ਕਾਠ ਵਾਲੀ, ਸਿਹਤ ਪੱਖੋਂ ਮਿੱਤਰੋ ਬਹੁਤ ਸੋਹਣੀ। ਜੇਕਰ ਕੋਈ ਕਿਸੇ ਭਰਾ ਨੇ ਬਰੀਡ ਦੇ ਮਿੱਤਰੋ ਕੰਮ ਕਰਨਾ ਤਾਂ ਬਾਈ ਦੇ ਨਾਲ ਜ਼ਰੂਰ ਬਾਈ ਨਾਲ ਕਰਿਓ ਸੰਪਰਕ। ਹੌਲੀ ਹੌਲੀ ਹੌਲੀ, ਤਿਲਕ ਨਾ ਜਾਵੇ। ਹਾਂ, ਤਿਲਕ ਨਾ ਜਾਵੇ।
ਕੋਈ ਨਹੀਂ ਕੋਈ ਨਹੀਂ, ਕਿਉਂਕਿ ਸੂਣ ਵਾਲਾ ਪਸ਼ੂ ਹੈ, ਕਈ ਵਾਰ ਤਿਲਕ ਜਾਂਦਾ ਹਨਾ।
ਹਾਂਜੀ।
ਠੀਕ ਹੈ, ਤੇ ਆਪਣਾ ਫੋਨ ਨੰਬਰ ਦੱਸ ਦਿਓ ਜੀ।
ਅਠਾਨਵੇਂ ਇੱਕ ਤਰਤਾਲੀ ਪੰਦਰਾਂ ਜ਼ੀਰੋ ਤਰਤਾਲੀ, ਪੰਦਰਾਂ ਜ਼ੀਰੋ ਤਰਤਾਲੀ।
ਅਠਾਨਵੇਂ ਇੱਕ ਤਰਤਾਲੀ ਪੰਦਰਾਂ ਜ਼ੀਰੋ ਤਰਤਾਲੀ।
ਹਾਂਜੀ।
ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ, ਤੇ ਕਿਉਂਕਿ ਫਿਰ ਆਪਾਂ ਕਹਿੰਦੇ ਵੀ ਚੰਗੀ ਝੋਟੀ ਹੈ, ਕੱਦ ਕਾਠ ਵੀ ਬਹੁਤ ਸੋਹਣਾ ਹੈ, ਸਿਹਤ ਪੱਖੋਂ ਵੀ ਬਹੁਤ ਚੰਗੀ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।